ਆਓ ਜੀ, ਜੀ ਆਇਆਂ ਨੂੰ।
ਇਹ ਮੈਂ ਨਹੀਂ ਬੋਲਿਆ, ਬਾਈ ਬੋਲਿਆ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਾਡੇ ਬਾਈ Avtar buttar ਹੁਣੀ ਆਏ ਆ ਤੇ ਜੀ ਆਇਆਂ ਨੂੰ ਬਾਈ ਜੀ ਤੁਹਾਨੂੰ ਵੀ।
ਸ਼ੁਕਰੀਆ ਮਹਾਰਾਜ। ਇਹ ਬਾਈ ਬਿੱਟੂ ਹੁਣੀ ਬਹੁਤ ਜਾਣੇ ਤਾਂ ਜਾਣਦੇ ਆ ਵੈਸੇ ਬਾਈ ਸਿੱਧੂ ਮੂਸੇਵਾਲੇ ਨੂੰ ਵੱਡਾ ਕਰਨ ਦੇ ਵਿੱਚ ਕਈਆਂ ਬੰਦਿਆਂ ਦਾ ਹੱਥ ਸੀਗਾ। ਜਿਹੜੀ ਮੈਂ ਬਾਈ ਬਿੱਟੂ ਦੀ ਜਦੋਂ ਪਹਿਲੀ ਵਾਰੀ ਵੀਡੀਓ ਦੇਖੀ, ਮੇਰੀ ਚਾਹਨਾ ਬਣੀ ਜਦੋਂ ਮੈਂ ਨਾ ਆਪਣਾ ਬਾਈ ਆਰ ਐਮ ਬੀ ਵਾਲਾ ਰਤਨ, ਕੀ ਨਾਂ ਸੀ ਬਾਈ ਦਾ, ਰਤਨ ਧਾਲੀਵਾਲ ਤੇ ਜਿਹੜਾ ਸੀਗਾ ਜੱਸ ਗਰੇਵਾਲ, ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਵੀ ਬਾਈ ਨੂੰ ਬਿੱਟੂ ਨੂੰ ਮਿਲਣਾ, ਨੰਬਰ ਤੁਹਾਡਾ ਉੱਥੋਂ ਮੈਨੂੰ ਮਿਲਿਆ।
ਰਤਨ ਧਾਲੀਵਾਲ ਬਾਈ ਹੁਣੀ, ਜੱਸ ਗਰੇਵਾਲ। ਹਾਂਜੀ ਹਾਂਜੀ
ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਜਿਹੜਾ ਐ ਸਕੂਨ ਆ, ਤੁਸੀਂ ਮੈਨੂੰ ਕਿਹਾ ਵੀ ਚੱਕੀ ਲਾਉਣ ਲੱਗੇ ਆ, ਬਾਈ ਪਟਵਾਰੀ ਮਿਲਿਆ ਜਗਰਾਉਂ ਵਾਲਾ, ਫੇਰ ਫੋਰਨਾ ਹੋਰ ਵੱਡਾ ਹੋ ਗਿਆ।
ਹਾਂਜੀ ਹਾਂਜੀ। ਨਹੀਂ ਵੀਰੇ,
ਅੱਛਾ ਬਾਈ, ਇਹ ਤੁਹਾਨੂੰ ਲੱਗਿਆ ਵੀ ਆਪਣਾ ਘਾਟੇ ਦਾ ਸੌਦਾ ਨਹੀਂ ਗਾ ਬਿੱਟੂ, ਬਾਹਲੇ ਪੈਸੇ ਪਾ ਕੇ ਬਾਈ ਘੱਟ ਕਮਾਉਣ ਵਾਲਾ ਸੌਦਾ ਹੀ ਆਉਂਦਾ।
ਨਾ ਨਾ ਯਾਰ ਬਾਈ। ਹਾਂ ਹਾਂ ਵੀਰੇ, ਇਹ ਤਾਂ ਗੱਲ ਹੈ, ਇਹ ਤਾਂ ਗੱਲ ਹੈ।
ਜਾਣੀ ਕਿ ਘਰੋਂ ਕਈ ਵਾਰੀ ਬੰਦਾ ਆਉਂਦਾ, ਜਿਹੜਾ ਤਾਂ ਬੰਦਾ ਢਿੱਡ ਦਾ ਸਕਾ ਉਹ ਤਾਂ ਲਿਆਉਂਦਾ ਧੋ ਕੇ, ਤੇ ਜਿਹੜਾ ਕਹਿੰਦਾ ਵੀ ਮੈਂ ਚੱਕੀ ਵਾਲਾ ਮਾਂਜਣਾ ਹੀ ਆ, ਫਿਰ ਉਹ ਸੁਸਰੀ ਦਾ ਪਵਾ ਲਿਆਉਂਦਾ ਕਿਲੋ ਕੁਆਂਟਲ ਦੇ ਵਿੱਚ, ਫਿਰ ਸੁਸਰੀ ਕਿਲੋ ਅੱਧਾ ਕਿਲੋ ਸੁਸਰੀ ਨਾਲ ਪਾ ਲਿਆਉਂਦਾ।
ਹਾਂ ਬਿਲਕੁਲ ਬਾਈ, ਸਾਰਾ ਕੁਝ ਦੇ ਜਾਂਦਾ ਨਾ। ਸਹੀ ਸਹੀ ਗੱਲ ਆ ਬਾਈ, ਬਿਲਕੁਲ।
ਤੇ ਜੀ ਲੱਗਦਾ ਬਈ
ਬਹੁਤ ਜੀ ਲੱਗਦਾ ਬਾਈ, ਮਹਾਰਾਜ ਦੀ ਕਿਰਪਾ ਨਾਲ। ਹੁਣ ਚਲੋ ਆਪਣਾ ਮੀਡੀਆ ਦੇ ਵਿੱਚ ਤਾਂ ਆਪਾਂ ਕੰਮ ਕਰਦੇ ਹੀ ਕਰਦੇ ਆ ਸ਼ੁਰੂ ਤੋਂ, ਹਨਾ।
ਹਾਂ, ਜਾਣੀ ਆਪਾਂ ਇੱਥੇ ਦਫ਼ਤਰ ਵੀ ਬਣਾਤਾ ਇੱਕ
ਹਾਂਜੀ ਹਾਂਜੀ ਬਾਈ, ਚੈਨਲ ਦਾ ਵੀ ਆਪਾਂ ਇੰਟਰਵਿਊ ਦਾ ਇੱਥੇ ਕਰਿਆ ਕਰਾਂਗੇ ਤੇ ਸਭ ਤੋਂ ਵੱਧ ਸਕੂਨ ਇੱਥੇ ਆ ਬਾਈ।
ਤੇ ਦੂਜਾ ਵੀ ਇੱਥੇ ਆ।
ਜਿਵੇਂ ਹਨਾ ਹੁਣ ਮਹਾਰਾਜ ਦੀ ਕਿਰਪਾ ਨਾਲ ਸਾਰਾ ਪੰਜਾਬ ਘੁੰਮੇ ਜਿਵੇਂ ਤੁਸੀਂ।
ਤੇ ਤੁਹਾਨੂੰ ਲੋਕਾਂ ਨੇ ਇਹ ਨਹੀਂ ਕਿਹਾ ਵੀ ਚਿੱਟੇ ਪੱਥਰਾਂ ਵਾਲੇ ਲਾਓ ਚੱਕੀਆਂ,
ਨਹੀਂ, ਬਹੁਤ ਕਹਿੰਦੇ ਸੀਗੇ ਵੈਸੇ ਬਈ ਤੁਸੀਂ, ਹਾਂ ਬਈ ਉਹ ਯਾਰ ਲਾਲ ਪੱਥਰ ਰਾਜਸਥਾਨ ਵਾਲੇ ਕਾਹਤੋਂ ਲਾਏ ਆ ਤੁਸੀਂ ਦੇਸੀ?
ਤੁਹਾਨੂੰ ਕਿਹਾ ਹੋਣਾ ਵੀ ਉਹ ਘਾਟੇ ਦਾ ਸੌਦਾ ਜੇ ਆ ਉਹ ਆ।
ਬਈ ਸਾਡੇ ਨਾ ਇਹ ਜਿਹੜਾ ਚੱਕ ਦਾ ਪੌਲਾ ਜਿੱਥੇ ਆਪਾਂ ਖੜੇ, ਉਹ ਉਹ ਪਿੱਛੇ ਨਹਿਰ ਦੀਂਦੀ ਆ ਤੇ ਇੱਥੇ ਠੰਡੇ ਪਾਣੀ ਦੇ ਘਰਾਟ ਚੱਲਦੇ ਹੁੰਦੇ ਸੀਗੇ, ਹੁਣ ਉਹ ਬੰਦ ਹੋ ਗਏ ਪਿਛਲੇ ਵੀਹ ਸਾਲਾਂ।
ਇਹ ਘਰਾਟਾਂ ਦੇ ਮਸ਼ਹੂਰ ਆ। ਹਾਂਜੀ ਹਾਂ, ਇਹ ਇਹ ਹੁਣ ਬੰਦ ਆ ਬਈ ਸਾਰਾ ਕੁਝ। ਜਿਹੜੀ ਉਹੀ ਘਰਾਟ ਚੱਕ ਕੇ ਆਪਾਂ ਸੌ ਫੁੱਟ ਦੂਰ ਲਿਆਂਦੇ,
ਉਹੀ ਘਰਾਟ ਆਪਾਂ ਇਲੈਕਟ੍ਰੋਨਿਕ ਤਰੀਕੇ ਨਾਲ ਇੱਥੇ ਸ਼ੁਰੂ ਕਰ ਲਏ।
ਜਿਹੜੀ ਗੇਟ ਦੀ ਤਾਂ ਉਵੇਂ ਹੀ ਆ, ਇਹ ਗੇਟ ਦੀ ਤਾਂ ਵਾਲਾ ਪੱਥਰ ਘੁੰਮਦਾ ਇਹਦਾ।
ਹਾਂਜੀ ਹਾਂਜੀ। ਇਹਨਾਂ ਦੇ ਬਾਈ ਜੀ ਜਿਵੇਂ ਆਮ ਜਿਹੜੀਆਂ ਇਲੈਕਟ੍ਰੋਨਿਕ ਚੱਕੀਆਂ ਚੱਲਦੀਆਂ ਉਹਨਾਂ ਦੇ ਸਾਢੇ ਚਾਰ ਸੌ ਚੱਕਰ ਤਕਰੀਬਨ ਤਕਰੀਬਨ ਮਿੰਟ ਦੇ ਆ।
ਜਾਣੀ ਕਿ ਅਸੀਂ ਹੁਣ ਆਪਾਂ ਲਈ ਵੀ ਉਹ ਚੱਕੀ ਕੱਢਦੀ ਆ ਪੌਣੇ ਦੋ ਕੁਇੰਟਲ, ਉਹ ਕੱਢਦੀ ਅੱਸੀ ਕਿਲੋ।
ਹਾਂਜੀ, ਅੱਸੀ ਕਿਲੋ।
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਹੁਣ, ਜੇ ਡੇਢ ਰੁਪਈਏ ਕਿਲੋ ਆ, ਡਬਲ ਤਾਂ ਉਹੀ ਹੋ ਗਿਆ, ਡਬਲ ਤਾਂ ਉਹੀ ਹੋ ਗਿਆ।
ਹਾਂਜੀ ਹਾਂਜੀ ਹਾਂ, ਬਸ ਬਸ।
ਤੇ ਜੇ ਕੁਆਲਿਟੀ ਲੈਣੀ ਆ ਤਾਂ ਫਿਰ ਟ੍ਰਿਪਲ ਹੋ ਗਿਆ।
ਇਹ ਕੀ ਹੈ ਚੱਕਰ ਬਾਈ, ਇਹਦੇ ਇਹ ਪਾਣੀ ਵਾਲੇ ਘਰਾਟਾਂ ਵਾਂਗੂ ਹੌਲੀ ਚੱਲਦੇ ਕਰਕੇ ਇਹਨਾਂ ਦੇ ਮਿੰਟ ਦਾ ਦੋ ਸੌ ਚੱਕਰ ਆ ਤਕਰੀਬਨ, ਇੱਕ ਸੌ ਨੱਬੇ ਤੋਂ ਦੋ ਸੌ ਦਸ ਤੱਕ, ਦੋ ਸੌ ਦੋ ਸੌ ਮੰਨ ਲਈਏ ਆਪਾਂ।
ਹਾਂ, ਆਪਾਂ ਜਾਣੀ ਆਪਾਂ ਉਹ ਇੱਕ ਸੌ ਅੱਸੀ ਤੇ ਫਿੱਟ ਕੀਤੀ ਵੀ ਆ।
ਮਤਲਬ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਵੀ ਆਟਾ ਨਹੀਂ ਫੁੱਕਦਾ, ਕਣ ਨਹੀਂ ਖਤਮ ਹੁੰਦੇ।
ਜਾਣੀ ਕਿ ਆਪਾਂ ਜਦੋਂ ਚੱਕੀ ਚੱਲ ਪਈ, ਇਹਦੇ ਥੱਲੇ ਬੰਦਾ ਹੱਥ ਦੇ ਇਹ ਹੱਥ ਨਹੀਂ ਦੇ ਸਕਦਾ, ਆਟਾ ਉਬਲਦਾ ਇਹਦੇ ਥੱਲੇ, ਤੁਸੀਂ ਭਾਵੇਂ ਵਿੱਚ ਬੈਠੇ ਰਹੋ।
ਹਾਂਜੀ। ਨਹੀਂ ਬਾਈ, ਇਹ ਅੱਗ ਹੀ ਕੱਢਦੀ ਆ। ਹਾਂ, ਇਹ ਇਹ ਦੇਸੀ ਪੱਥਰ ਨੇ, ਆਟਾ ਗੁਣਵੱਤਾ ਨਹੀਂ ਖਤਮ ਹੁੰਦੀ।
ਹੂੰ
ਇਹ ਚਲੋ ਲੇਟੀ ਵਗੈਰਾ ਲਈ ਚੱਲਦਾ ਸਿਸਟਮ, ਇਹਦੇ ਤੇ ਲੇਟੀ ਬਣਦੀ ਆ।
ਆਹੋ ਠੀਕ ਆ, ਇਹ ਵੀ ਜਾਣੀ ਮੈਂ ਕੋਸ਼ਿਸ਼ ਕਰਦਾ, ਚਲੋ ਇਹ ਪਸ਼ੂਆਂ ਨੂੰ ਆਪਣਾ ਉਹ ਹੈ ਤਾਂ ਆਪਾਂ ਆਪਣੇ ਅੰਦਰ ਹੀ ਆ ਨਾ, ਪਰ ਜਾਣੀ ਇਹ ਕਾਹਲੀ ਵਾਲਾ ਸੌਦਾ ਨਾਲੇ ਦਰੜ ਫਰੜਾ ਇਹ ਤੇ।
ਹਾਂ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਾਈ। ਪਰ ਮੋਸਟਲੀ ਆਟਾ ਇਹ ਤੇ ਜ਼ਿਆਦਾਤਰ ਨਿਕਲਦਾ ਲੋਕਾਂ ਦਾ, ਜਿਹੜੇ ਦੁਨੀਆ ਕੱਢਦੀ ਆ।
ਹਾਂ, ਪਰ ਮੈਂ ਅੰਦਾਜ਼ਾ ਲਾਉਣਾ ਹੁਣ ਇਹਦੇ ਵਿੱਚ ਆਹ ਇਹਨਾਂ ਨੇ ਦਾਣੇ ਵਾਸਤੇ ਲਿਆਂਦੇ ਘਰ ਪਰਿਵਾਰ ਨੇ, ਦਾਣੇ, ਹਾਂ ਦਾਣੇ ਦਾਣੇ ਵਾਸਤੇ ਆ।
ਇਹ ਜੀ ਮੁੰਡਿਆਂ ਨੂੰ ਪਤਾ। ਹਾਂ, ਦਾਣਾ ਇਹ, ਦਾਣਾ ਇਹ। ਹਾਂ
ਤੇ ਜੇ ਤੁਸੀਂ ਇੰਨੀ ਕੁਆਲਿਟੀ ਪਸ਼ੂਆਂ ਨੂੰ ਪਾ ਸਕਦੇ ਆ ਤੇ ਮਲਟੀਗ੍ਰੇਨ ਆਪ ਵੀ ਖਾ ਸਕਦੇ। ਇਹ ਮਲਟੀਗ੍ਰੇਨ ਹੀ ਆ, ਦੋ ਚੀਜ਼ਾਂ ਪਾ ਕੇ ਮਲਟੀਗ੍ਰੇਨ ਬਣਾਤਾ।
ਹਾਂ ਹਾਂ ਬਿਲਕੁਲ ਬਿਲਕੁਲ ਬਾਈ ਬਿਲਕੁਲ।
ਇਹ ਬਿਲਕੁਲ ਹੋਣਗੇ ਬਾਈ, ਹੁਣ ਬਦਲ ਹੁਣ ਸ਼ੁਰੂ ਹੋਏ, ਕਦੇ ਕਦੇ ਹੁੰਦਾ।
ਲੋਕ ਸਿਆਣੇ ਹੋ ਜਾਣਗੇ ਬਾਈ ਯਾਰ, ਖੱਜਲ ਜਿਹਾ ਨਹੀਂ ਕਰਦੇ ਗੇ ਯਾਰ। ਸਾਨੂੰ ਲੋਕਾਂ ਨੇ ਬਹੁਤ ਖੱਜਲ ਕੀਤਾ, ਤੂੰ ਪਿੰਡ 'ਚ ਪਿਆਈ ਡੇਢ ਰੁਪਈਏ ਆ, ਤੂੰ ਛੇ ਲੈਣਾ ਪਿੰਡ 'ਚ ਆਇਆ।
ਅੱਛਾ।
ਮੈਨੂੰ ਪਹਿਲਾਂ ਤੋਂ ਕਹਿੰਦੇ ਰਹੇ, ਪਰ ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਬਾਹਰੋਂ ਫੋਨ ਆ ਜਾਂਦਾ, ਯਾਰ ਤੁਸੀਂ ਉੱਥੋਂ ਕਦੋਂ ਨਹੀਂ ਪਿਆਉਂਦੇ, ਵੀ ਪਾਪਾ ਤੂੰ ਢਿੱਡ ਦਾ ਸਕਾ ਕਦੋਂ ਨਹੀਂ ਬਣਦਾ।
ਹੂੰ, ਬਿਲਕੁਲ। ਅਸਲ ਦੇ ਵਿੱਚ ਵੀਰੇ ਜਿਵੇਂ ਹੁਣ ਆਹ ਕੋਲੂ ਆ ਜੀ ਆਪਣਾ, ਤੇ ਸਰੋਂ ਦਾ ਤੇਲ ਕੱਢਦੇ ਆ ਹਨਾ, ਆਪਦੀ ਸਰੋਂ ਲੈ ਕੇ ਆਪਾਂ ਤੇਲ ਕੱਢਦੇ ਆ।
ਹਾਂ, ਤੇਲ ਤੇ ਵੀ ਗੱਲ ਕਰਦੇ ਸੀ।
ਜਿਹੜੇ ਜਿਹੜੇ ਭੈਣ ਭਾਈਆਂ ਨੂੰ ਇਹ ਚੀਜ਼ ਦਾ ਪਤਾ ਹੈਗਾ ਬਈ ਯਾਰ ਬਈ ਇੱਥੋਂ ਚੀਜ਼ ਜਿਹੜੀ ਆ ਕਢਾ ਕੇ ਲੈ ਕੇ ਜਾਣੀ ਆ ਜਾਂ ਕੱਢੀ ਹੋਈ ਸਾਥੋਂ ਮਿਲਦੀ ਆ, ਅਸੀਂ ਉਹ ਚੀਜ਼ ਦੀ ਗਾਰੰਟੀ ਲੈਂਦੇ ਆ।
ਹਾਂ ਹਾਂ
ਜਿਵੇਂ ਹੁਣ ਦੇਸੀ ਮੱਕੀ ਆ, ਦੇਸੀ ਮੱਕੀ ਲਿਆ ਕੇ ਹਿਮਾਚਲ ਵਾਲੀ ਜਿੰਨੀ ਕੁ ਵੀ ਮਿਲਦੀ ਆ, ਅਸੀਂ ਕੋਸ਼ਿਸ਼ ਕਰਦੇ ਆ ਵੀ ਉਹ ਆਟਾ ਲੋਕਾਂ ਨੂੰ ਦਈਏ।
ਜੀ,
ਬਹੁਤ ਸੋਹਣਾ ਰਿਸਪੌਂਸ ਆ ਹਨਾ।
ਜਾਣੀ ਕਿ ਆਪਾਂ ਨੂੰ ਘਰਾਟ ਆ ਗਿਆ ਨਾ ਇੱਥੇ, ਜਾਣੀ ਕਿ ਆਪਾਂ ਜੇ ਉਹੀ ਮੈਂ ਉਹ ਚੱਕੀ ਥਾਣੀ ਕੱਢ ਕੇ ਤਾਂ ਉਹ ਸਿਰਫ ਆਟਾ, ਤੇ ਜੇ ਪਰਲੇ ਥਾਣੀ ਕੱਢੀਏ ਤਾਂ ਓਰੀਜਨਲ ਮੱਕੀ ਦਾ ਆਟਾ।
ਹਾਂ ਹਾਂ, ਬਿਲਕੁਲ। ਫਿਰ ਓਰੀਜਨਲ ਮੱਕੀ ਆ ਬਾਈ, ਉਹਦਾ ਸਵਾਦ ਹੀ ਹੋਰ ਆ ਉਹਦੇ ਆਟੇ ਦਾ, ਜਿਹੜਾ ਬੰਦਾ ਉਹਨੂੰ ਖਾਣ ਲੱਗ ਗਿਆ ਦੇਸੀ ਤਾਂ।
ਗੁੱਡ। ਆ ਸਵਾਦ ਵੱਖਰਾ। ਬਾ ਬਾਕੀ ਸਮਝਾਉਣਾ ਬਹੁਤ ਔਖਾ ਬਾਬਾ ਜੀ, ਆਪਣੀਆਂ ਬੁੜੀਆਂ ਗਿੱਝ ਗਈਆਂ ਬਰੀਕ ਪਾਊਡਰ ਤੇ।
ਹਾਂਜੀ ਹਾਂਜੀ,
ਜਿਹੜਾ ਹੁਣ ਆਪਾਂ ਨੂੰ ਵੱਡੀਆਂ ਕੰਪਨੀਆਂ ਦਾ ਆਟਾ ਮਿਲਦਾ ਮਲਟੀਗ੍ਰੇਨ, ਉਹ ਪਾਊਡਰ ਆ, ਉਹ ਗ੍ਰਾਈਂਡਰ ਲਾ ਲਾ ਕੇ।
ਬਿਲਕੁਲ ਪਾਊਡਰ ਆ ਜੀ।
ਹੁਣ ਤੁਸੀਂ ਗ੍ਰਾਈਂਡਰ ਲਾਉਂਦੇ ਆ ਸਿਰਫ ਜ਼ੀਰੋ, ਇੱਕ ਨੇ ਗ੍ਰਾਈਂਡਰ ਲਾਉਣਾ ਚਾਲੀ ਪਰਸੈਂਟ ਮਿੱਟੀ ਵੀ ਉਹ ਤੁਸੀਂ ਸਾਂਭਤਾ ਉੱਥੇ।
ਹਾਂ ਹਾਂ ਵੀਰੇ, ਮਿੱਟੀ ਘੱਟਾ ਕੱਢਣ ਲਈ ਪੰਜ ਤੋਂ ਚਾਰ ਪਰਸੈਂਟ।
ਇਹ ਵੀ ਵੱਡੀ ਮਿੱਲ ਕਰਕੇ ਤੁਸੀਂ ਲਾਉਂਦੇ ਆ।
ਹਾਂ ਬਈ, ਸਾਂਭਤਾ ਬਿਲਕੁਲ
ਅਸੀਂ ਕੀ ਕਰਦੇ, ਕਣਕ ਧੋ ਲੈਂਦੇ ਪਹਿਲਾਂ, ਧੋ ਕੇ ਸੁਕਾ ਕੇ ਹਫ਼ਤੇ ਬਾਅਦ ਪੀਹ ਕੇ ਦਿੰਦੇ ਆ।
ਜੀ ਬਾਈ। ਠੀਕ ਬਾਈ।
ਜਾਣੀ ਆਪਾਂ ਜਿਹੜਾ ਆਟਾ ਵੇਚਦੇ ਹਾਂ ਕਣਕ ਮਲਟੀਗ੍ਰੇਨ 'ਚ ਦੂਜੇ 'ਚ, ਅਸੀਂ ਸਿੱਧਾ ਨਹੀਂ ਪੀਂਦੇ।
ਹਾਂਜੀ ਹਾਂਜੀ। ਜੀ ਜੀ ਬਾਈ।
ਜਾਣੀ ਗ੍ਰਾਈਂਡਰ ਵਾਲੇ ਪਏ ਤਾਂ ਨਹੀਂ ਪਏ, ਸਾਨੂੰ ਥੋੜ੍ਹਾ ਜਿਹਾ ਲੱਗਿਆ ਵੀ ਉੱਧਰ ਨਹੀਂ ਜਾਣਾ ਚਾਹੀਦਾ, ਬਾਹਲਾ ਵੱਡਾ ਪ੍ਰੋਜੈਕਟ ਹੋ ਜਾਂਦਾ।
ਹੂੰ, ਨਹੀਂ ਸਹੀ ਆ ਬਾਈ, ਸਹੀ ਆ। ਚਲੋ ਇਹ ਤਾਂ ਮਹਾਰਾਜ ਨੇ।
ਤੇ ਇਹ ਕੀ ਰੇਟ ਦਿੰਦੇ ਆ ਬਾਬਾ ਜੀ ਤੇਲ?
ਇਹ ਆਪਣਾ ਜਿਵੇਂ ਇੱਕ ਸੌ ਅੱਸੀ ਤੋਂ ਨੱਬੇ ਰੁਪਏ ਲੀਟਰ ਆ ਜੀ ਆਪਣਾ।
ਜਾਣੀ ਕਿ ਆਨਲਾਈਨ ਬੰਦਾ ਭੇਜ ਦਿੰਦੇ ਕਿ ਹਜੇ ਆਪਾਂ ਸ਼ੁਰੂ ਨਹੀਂ ਕੀਤਾ, ਜਾਣੀ ਉਹ ਆਪ ਬੰਦਾ ਆ ਕੇ ਲੈ ਜਾਵੇ।
ਨਹੀਂ, ਉੱਦਾਂ ਦਾ ਆਪਾਂ ਹਲੇ ਕੁਛ ਨਹੀਂ ਸ਼ੁਰੂ ਕੀਤਾ। ਸਾਡੇ ਕੋਲੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇੱਥੇ ਹੀ ਬਹੁਤ ਸੋਹਣਾ ਰਿਸਪੌਂਸ ਆ।
ਮੈਂ ਆਪ ਕਹਿੰਦਾ ਉਹਨਾਂ ਵੀ ਜਦੋਂ ਤੁਹਾਨੂੰ ਲੁਧਿਆਣੇ ਵਾਲੇ ਡਾਕਟਰ ਨੇ ਕਹਿ ਦੇਣਾ ਚੰਡੀਗੜ੍ਹ ਜਾ ਵੜੋ, ਫਿਰ ਵੀ ਜਾਣਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਤੁਸੀਂ ਪਹਿਲਾਂ ਹੀ ਨਾ ਢਿੱਡ ਦੇ ਸਕੇ ਹੋਣਾ, ਮੈਂ ਮੰਨਦਾ ਵੀ ਲਾਲ ਪੁੜ, ਢਿੱਡ ਦੇ ਸਕੇ ਹੋਣਾ ਤਾਜ਼ਾ ਤੇਲ, ਢਿੱਡ ਦੇ ਸਕੇ ਹੋਣਾ ਘਰੇ ਪਸ਼ੂ ਤੇ ਦੇਸੀ ਘਿਓ।
ਹਾਂ। ਹੂੰ, ਬਿਲਕੁਲ ਬਾਈ। ਹਾਂ, ਬਿਲਕੁਲ ਬਾਈ।
ਸਹੀ ਹੈ, ਗੁੱਡ।
ਅਸਲ ਦੇ ਵਿੱਚ ਜਿਹੜੀ ਖਾਣ ਵਾਲੀ ਚੀਜ਼ ਆ ਬਾਈ, ਇਹ ਆਟੇ ਤੋਂ ਸ਼ੁਰੂਆਤ ਹੁੰਦੀ ਆ ਜਾਂ ਤੇਲ ਹਨਾ, ਆਪਣੇ ਰਸੋਈ ਦੀਆਂ ਮੁੱਖ ਚੀਜ਼ਾਂ ਨੇ।
ਹਾਂ, ਮੇਨ ਢਿੱਡ ਦੇ ਹਿਸਾਬ ਨਾਲ।
ਇਹਦੇ 'ਚ ਸਾਨੂੰ ਮੈਨੂੰ ਐਂ ਲੱਗਦਾ ਵੀ ਕੰਜੂਸੀ ਨਹੀਂ ਕਰਨੀ ਚਾਹੀਦੀ ਚੰਗੀ ਚੀਜ਼ ਨੂੰ। ਜਿਵੇਂ ਹੁਣ ਅਸੀਂ ਕੋਸ਼ਿਸ਼ ਕੀਤੀ ਹੈ ਵੀ ਚੰਗਾ ਕਰੀਏ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਸਹਿਯੋਗ ਨਾਲ ਆਪਾਂ ਇਹ ਪ੍ਰੋਜੈਕਟ ਲਾਇਆ ਹਨਾ ਬਾਈ।
ਆ ਤੁਸੀਂ ਤਾਂ ਹੁਣ ਬਹੁਤ ਕੁਝ ਸਰਚ ਕਰਕੇ ਆਏ, ਅਸੀਂ ਤਾਂ ਸਿਰਫ ਇਹ ਸਰਚ ਕੀਤਾ ਵੀ ਚੱਕੀ ਪੱਚੀ ਸਾਲ ਪਹਿਲਾਂ ਚੱਲਦੀ ਸੀ, ਸਾਡੇ ਬਾਪੂ ਨੇ ਬਲੱਡ ਪ੍ਰੈਸ਼ਰ ਦੀ ਗੋਲੀ ਨਹੀਂ ਖਾਧੀ ਸੀ, ਚੱਕੀ ਬੰਦ ਹੋ ਗਈ, ਮੈਂ ਵੀ ਖਾਂਦਾ, ਬਾਪੂ ਵੀ ਖਾਂਦਾ।
ਜੀ। ਹੂੰ, ਬਿਲਕੁਲ ਬਾਈ। ਹਾਂ, ਬਿਲਕੁਲ ਬਾਈ।
ਹਾਂ, ਕਲੀਅਰ ਹੈ ਗੱਲ।
ਜਿਹੜੇ ਦੂਸਰੇ ਪੱਥਰ ਨੇ ਨਾ ਬਾਈ, ਕੈਮੀਕਲ ਕੋਟਡ, ਉਹ ਉਹ ਅੰਦਰ ਸਰੀਰ ਦੇ ਵਿੱਚ ਜਾਂਦੇ ਆ ਜਦੋਂ ਘਸ ਕੇ, ਬਹੁਤ ਬਹੁਤ ਨੁਕਸਾਨਦਾਇਕ ਆ।
ਬਾਬਾ ਜੀ ਇਹ ਨਿਰਾ ਸੀਮੈਂਟ ਆ, ਨਿਰਾ ਸੀਮੈਂਟ ਆ
ਉਹ ਜਿਹੜਾ ਦੇਸੀ ਪੱਥਰ ਹੈਗਾ, ਰਾਜਸਥਾਨੀ ਲਾਲ ਪੱਥਰ ਆ ਬਾਈ ਹਨਾ, ਉਹ ਵੀਹ ਪੱਚੀ ਸਾਲਾਂ ਦੇ ਵਿੱਚ, ਦਸਾਂ ਪੰਦਰਾਂ ਸਾਲਾਂ 'ਚ।
ਜੀ। ਜੀ ਮੈਨੂੰ ਹੈਰਾਨ ਆ, ਜਿਹੜਾ ਬੰਦਾ ਸਾਡੇ ਚੱਕੀ ਰਾਹੁਣ ਆਇਆ ਸੀ, ਮੈਂ ਕਿਹਾ ਕਿਰਕ ਉੱਡ ਗਈ, ਉਹਨੇ ਚੱਕ ਕੇ ਤੇ ਮੇਰੇ ਬੁੱਲਾਂ ਤੇ ਰੱਖ ਦਿੱਤੀ।
ਹਾਂ।
ਉਹ ਕਹਿੰਦਾ ਜੀ ਤੇਰੇ ਬੁੱਲਾਂ ਤੇ ਕਿਰਕ ਨਹੀਂ ਆਈ ਤੇ ਆਟੇ 'ਚ ਵੀ ਨਹੀਂ ਜਾਂਦੀ, ਉਹ ਨਿਰੀ ਇੱਟ ਆ, ਉਹ ਐਂ ਹੀ ਰਹੂ ਕਹਿੰਦਾ।
ਹੂੰ, ਨਹੀਂ ਜਾਂਦੀ ਐਟਾ। ਹਾਂ, ਉਹ ਕੁਦਰਤੀ ਪੱਥਰ ਆ ਬਾਈ ਜੀ। ਕੁਦਰਤ ਦਾ, ਕੁਦਰਤ ਕਦੇ ਵੀ ਬੰਦੇ ਨੂੰ ਮਾਰਦੀ ਨਹੀਂ ਹੈਗੀ, ਇਨਸਾਨ ਨੂੰ।
ਬਾਕੀ ਇੱਕ ਮੈਂ ਆਪ ਕਹਿੰਦਾ ਉਹਨਾਂ ਨਿਹੰਗ ਸਿੰਘ ਕਦੇ ਵੀ ਸੀਮੈਂਟ ਦੇ ਘੋਟੇ 'ਚ ਰਗੜਾ ਨਹੀਂ ਲਾਉਂਦੇ, ਨਹੀਂ ਲਾਉਂਦੇ ਨਾ, ਉਹ ਉਹ 'ਚ ਹੀ ਲਾਉਂਦੇ ਆ, ਲਾਉਂਦੇ ਆ ਉਹ, ਉਹਨੂੰ ਪਤਾ ਵੀ ਇਹ 'ਚ ਨੈਚੁਰਲ ਚੀਜ਼ ਆ।
ਜੀ ਜੀ, ਬਿਲਕੁਲ। ਉਹ ਇਸੇ ਪੱਥਰ ਦਾ ਬਣਿਆ ਹੁੰਦਾ, ਇਸੇ ਪੱਥਰ ਦਾ। ਹਾਂ ਹਾਂ, ਬਿਲਕੁਲ। ਨਿਹੰਗ ਸਿੰਘਾਂ,
ਹੁਣ ਨਿਹੰਗ ਸਿੰਘ ਕਿਹੜਾ ਵੀ ਆਪਾਂ ਕਹਿੰਦੇ ਉਹਨਾਂ ਨੇ ਵੀ ਸਾਇੰਸ ਪੜ੍ਹਿਆ, ਉਹ ਤਾਂ ਗੁਰੂ ਸਾਹਿਬ ਦੇ ਆਖੇ ਤੇ ਚੱਲੀ ਜਾਂਦੇ।
ਬਿਲਕੁਲ ਜੀ। ਹਾਂ, ਗੁਰੂ ਮਹਾਰਾਜ ਨੇ ਜਿਵੇਂ ਸਿੱਖਿਆ ਦਿੱਤੀ, ਇਸੇ ਕਰਕੇ ਇਹੀ ਪੱਥਰ ਆ ਜਿਹਦਾ ਉਹ ਘੋਟਾ ਲਾ ਕੇ ਰਗੜਾ ਲਾਉਂਦੇ ਨੇ ਹਨਾ।
ਘੋਟਾ ਲੱਗਦਾ, ਪਰ ਲੋਕ ਸਮਝ ਜਾਣ ਚੰਗਾ। ਤੇ ਪੰਜਾਬ ਦੇ ਵਿੱਚ ਚੱਕੀਆਂ ਮੇਰੀ ਨਿਗਾਹ ਦੇ ਵਿੱਚ ਆਹ ਚੌਥੀ ਹੋ ਗਈ ਆਪਣੀ, ਜਿਹੜੀ ਆਪਾਂ ਮੀਡੀਆ ਵਾਲੇ ਨੇ ਪਾਉਣ ਲੱਗ ਗਏ ਵੀ ਜਿਹੜੇ ਲਾਲ ਪੁੜ ਲਾਉਣ ਲੱਗ ਗਏ।
ਬਿਲਕੁਲ ਜੀ। ਜੀ ਬਾਈ। ਜੀ ਬਾਈ।
ਹੁਣ ਲਾਉਣ ਨੂੰ ਤਾਂ ਆਪਾਂ ਉਹਦੇ ਮੁੱਲ 'ਚ ਨਾਲੇ ਅੱਧੇ ਮੁੱਲ 'ਚ ਲੱਗ ਜਾਣੀ ਸੀ।
ਹਾਂਜੀ। ਤੀਜੇ ਹਿੱਸੇ 'ਚ ਹੀ ਲੱਗ ਜਾਂਦੀਆਂ ਬਾਈ ਦੂਜੀਆਂ ਤਾਂ।
ਹਾਂ,
ਚਲੋ ਆਪਾਂ ਕੋਸ਼ਿਸ਼ ਕੀਤੀ ਹੈ ਵੀ ਚੰਗਾ ਖਾਣ ਨੂੰ ਦਈਏ ਬਾਈ, ਅਸੀਂ ਵੀ ਖਾਣਾ, ਸਭ ਨੇ ਖਾਣਾ।
ਬਸ ਹੁਣ ਸਾਥ ਦੇਣ ਤਾਂ ਲੋਕ ਹਨਾ, ਹਾਂ ਵੀ ਸਾਥ ਦੇਣ ਲੋਕ।
ਹਾਂ ਬਿਲਕੁਲ ਜੀ, ਬਿਲਕੁਲ।
ਤੇ ਨੇੜੇ ਤੇੜੇ ਜਦੋਂ ਆਪਾਂ ਤੁਸੀਂ ਆਉਂਦੇ ਆ ਪਿੰਡ ਨੱਥੋਵਾਲ ਤੋਂ ਚੱਕ, ਜਾਣੀ ਕਿ ਚੱਕ ਦੇ ਪੁਲ ਤੇ ਜਿਹੜੀ ਪਹਿਲਾਂ ਵਾਲੇ ਘਰਾਟ ਸੀ ਉਹ ਸੌ ਫੁੱਟ ਉਰੇ ਲਿਆਂਦੇ ਆ।
ਹਾਂਜੀ ਬਿਲਕੁਲ ਜੀ, ਆਪਾਂ ਪੈਟਰੋਲ ਪੰਪ ਦੇ ਨਾਲ ਆਪਣਾ ਇਹ ਪੁਆਇੰਟ।
ਓਕੇ ਆ।
ਇੱਥੋਂ ਤੁਸੀਂ ਦੇਸੀ ਮੱਕੀ ਦਾ ਆਟਾ ਬਾਈ, ਸਰ੍ਹੋਂ ਦਾ ਤੇਲ, ਸਿੰਪਲ ਆਟਾ, ਤੇ ਹੁਣ ਬਾਈ ਉਹਨਾਂ ਨੇ ਸਾਨੂੰ ਰਾਹ ਪਾਇਆ ਮਲਟੀਗ੍ਰੇਨ ਆਟਾ ਵੀ, ਅਸੀਂ ਇਹ ਚੀਜ਼ ਤੇ ਕੰਮ ਕਰਾਂਗੇ।
ਮਲਟੀਗ੍ਰੇਨ ਵੀ ਜਿਹੜੇ ਇਧਰੋਂ ਜਿੰਨੇ ਧਨੇਰ ਸੀਮੈਂਟ ਵਾਲੇ ਸਟੋਰ ਵਾਲੇ ਜਾਂ ਜਿੰਨੇ ਮਹਿਲ ਵਾਲੇ ਜਿੰਨੇ ਉਧਰ ਜਾਂਦੇ ਸਾਰੇ ਇੱਥੇ ਆ ਜਾਇਆ ਕਰੋ।
ਜਿਵੇਂ ਆਲੇ ਦੁਆਲੇ ਦੇ ਸਾਡੇ ਪਿੰਡ ਨੇ ਬਾਈ, ਇੱਥੇ ਮੋਮ, ਧਨੇਰ, ਚੱਕ ਦਾ ਪੁਲ ਵੱਜਦਾ ਜੀ ਇਹ, ਹੈ ਨਾ?
ਹਾਂ, ਚੱਕ ਦਾ ਪੁਲ, ਜਾਣੀ ਕਿ ਅਸੀਂ ਉੱਥੇ ਜਾ ਕੇ ਇਹ ਗੱਲ ਕਹਿਣ ਲੱਗੇ ਹਾਂ ਜਿੱਥੇ ਆ ਸਾਡੀ ਪਹਿਲਾਂ ਵਾਲੀ ਚੱਕੀ ਦੇ ਨਾਲ ਇੱਕ ਹੋਰ ਲੱਗ ਗਈ ਆ, ਆਪਾਂ ਉੱਥੇ ਵੀ ਇਹੀ ਲਾਈ ਆ, ਇੱਥੇ ਵੀ ਇਹੀ ਲਾਈ ਆ।
ਜੀ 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 ਬਾਈ, ਧੰਨਵਾਦ ਬਾਈ ਜੀ, ਜੀ ਆਇਆਂ ਨੂੰ, ਤੁਹਾਨੂੰ ਨਾ ਚੰਗਾ ਲੱਗਿਆ ਵੀਰੇ, Thank you ਵੀਰੇ।
ਸ਼ੁਕਰੀਆ ਬਾਈ ਬਿੱਟੂ ਜੀ, ਮਹਾਰਾਜ ਸੁੱਖ ਰੱਖੇ, ਫੇਰ ਤੁਹਾਡੇ ਕੋਲ ਸਪੈਸ਼ਲ ਆਵਾਂਗੇ। ਸ਼ੁਕਰੀਆ ਮਹਾਰਾਜ, ਧੰਨਵਾਦ।